ਕੰਮੀ ਪੰਘੂੜੇ ਵਿੱਚ ਪਈ ਹੋਈ ਸੀ। ਕਿਸਮਤ ਨੇ ਉਹਦੀ ਸਰਹਾਂਦੀ ਖਲੋ ਕੇ ਵੇਖਿਆ। ਕੰਮੀ ਦੀ ਮਾਂ ਤਾਰਾ ਜਦੋਂ ਅਲੂਈਂ ਬਾਲ ਹੁੰਦੀ ਸੀ, ਉਹ ਆਪਣੇ ਮਾਂ-ਪਿਓ ਦੇ ਰੁੱਖ ਨਾਲੋਂ ਇੱਕ ਟਾਹਣੀ ਵਾਂਗੂੰ ਟੁੱਟ ਗਈ ਸੀ। ਜਿਹੜਾ ਹੱਥ ਮੌਤ ਨੇ ਉਹਦੇ ਨਾਲ ਖੇਡਿਆ ਸੀ, ਉਹੀਓ ਹੱਥ ਜ਼ਿੰਦਗੀ ਨੇ ਉਹਦੇ ਨਾਲ ਖੇਡਿਆ। ਮਾਂ ਨੂੰ ਮੌਤ ਨੇ ਵਿਛੋੜ ਲਿਆ ਤੇ ਪਿਓ ਨੂੰ ਜ਼ਿੰਦਗੀ ਨੇ। ਮਾਂ ਉਸ ਦੇਸ਼ ਚਲੀ ਗਈ ਸੀ ਜਿਹਦਾ ਨਾਂ ਕਿਸੇ ਨੂੰ ਨਹੀਂ ਆਉਂਦਾ ਤੇ ਪਿਓ ਉਸ ਦੇਸ਼ ਤੁਰ ਗਿਆ ਸੀ ਜਿਹਨੂੰ ਸਿਆਮ ਆਖਦੇ ਹਨ। ਮਾਂ ਦੀ ਸੌ ਮੁੜ ਕੇ ਮਿਲਣੀ ਨਹੀਂ ਸੀ, ਪਰ ਪਿਓ ਦੇ ਚੰਗੇ ਵਪਾਰ ਦੀ ਖ਼ਬਰ ਨੇ ਵੀ ਕੁੜੀ ਦੇ ਜ਼ਖ਼ਮਾਂ ਉੱਤੇ ਕੋਈ ਫਾਹਿਆ ਨਾ ਲਾਇਆ। ਉਹ ਆਪਣੇ ਚਾਚੇ ਕੋਲ ਆਪਣੇ ਪਿੰਡ ਰਾਮਪੁਰ ਰਹਿੰਦੀ ਸੀ, ਰਹਿੰਦੀ ਨਹੀਂ, ਰੁਲਦੀ ਸੀ। ਉਮਰ ਦੇ ਵਰ੍ਹੇ ਜਿਉਂ-ਜਿਉਂ ਤਾਰਾ ਦੇ ਮੱਥੇ ਉੱਤੇ ਲਕੀਰਾਂ ਪਾਉਂਦੇ ਗਏ ਸਨ, ਉਹ ਲਕੀਰਾਂ ਸੋਚਾਂ ਬਣਨ ਲੱਗ ਪਈਆਂ ਸਨ। ਆਪਣੀ ਚਾਚੀ ਦੇ ਆਖੇ ਜਦੋਂ ਉਹ ਖੇਤਾਂ ਵਿੱਚ ਗੋਭੀਆਂ ਦੇ ਖਿੜੇ ਹੋਏ ਫੁੱਲ ਤੇ ਚਿੱਟੇ ਮੱਖਣ ਦੇ ਪਿੰਨਿਆਂ ਵਰਗੇ ਗੋਂਗਲੂ ਲੈਣ ਜਾਂਦੀ ਸੀ, ਉਹਨੂੰ ਜਾਪਦਾ ਸੀ ਇਹ ਚਾਚੀ ਦੇ ਧੀਆਂ ਪੁੱਤਰ ਸਨ। ਗੋਰੇ ਚਿੱਟੇ, ਭਰੇ ਹੋਏ ਪਿੰਡੇ ਵਾਲੇ ਤੇ ਖਿੜ-ਖਿੜ ਪੈਂਦੇ। ਉਹ ਗੋਂਗਲੂਆਂ ਦੇ ਪੱਤੇ ਲਾਹ ਕੇ ਉਹਨਾਂ ਨੂੰ ਖੂਹ ਦੀ ਨਿਸਾਰ ਉੱਤੇ ਬਹਿ ਕੇ ਧੋਂਦੀ, ਉਹ ਹੋਰ ਚਿੱਟੇ ਨਿਕਲ ਆਉਂਦੇ। ਉਹ ਮੂਲੀਆਂ ਦੀ ਮਿੱਟੀ ਲਾਹੁੰਦੀ, ਉਹ ਹੋਰ ਸੋਹਣੀਆਂ ਨਿਕਲ ਆਉਂਦੀਆਂ। ਤੇ ਤਾਰਾ ਨੂੰ ਜਾਪਦਾ ਉਹਦਾ ਆਪਣਾ ਪਿੰਡਾ ਤੇ ਉਹਦਾ ਆਪਣਾ ਮੂੰਹ ਇਸ ਤਰ੍ਹਾਂ ਹੁੰਦਾ ਜਾਂਦਾ ਸੀ ਜਿਸ ਤਰ੍ਹਾਂ ਸਿਆਲ ਦੀ ਰੁੱਤੇ ਉਹਦੀ ਚਾਚੀ ਨੇ ਗੋਭੀਆਂ ਤੇ ਗੋਂਗਲੂਆਂ ਨੂੰ ਚੀਰ ਕੇ ਲੰਬੇ-ਲੰਬੇ ਹਾਰ ਪਰੋ ਲਏ ਸਨ ਤੇ ਫੇਰ ਕੰਧਾਂ ਵਿੱਚ ਕਿੱਲ ਠੋਕ ਕੇ ਮਹੀਨਿਆਂ ਬੱਧੀ ਸੁੱਕਣੇ ਪਾ ਛੱਡੇ ਸਨ। ਗੋਭੀਆਂ ਤੇ ਗੋਂਗਲੂਆਂ ਦੇ ਟੋਟੇ ਪਹਿਲਾਂ ਚਿੱਟਿਓਂ ਪੀਲੇ ਹੋਏ ਸਨ, ਫੇਰ ਉਹਨਾਂ ਦੇ ਭਰੇ ਹੋਏ ਪਿੰਡੇ ਸੁੱਕਣ ਲੱਗ ਪਏ ਸਨ ਤੇ ਫੇਰ ਉਹਨਾਂ ਦੇ ਮੂੰਹ ਨਿਰੇ ਝੁਰੜੀਆਂ ਬਣ ਗਏ ਸਨ। ਤਾਰਾ ਦੇ ਮਨ ਵਿੱਚ ਇੱਕ ਵੱਟ ਪੈਂਦਾ ਸੀ। ਉਹਦੇ ਹੱਥ ਇੱਕ ਕਚੀਚੀ ਵੱਟਦੇ ਸਨ ਤੇ ਉਹ ਖੂਹ ਦੀ ਨਿਸਾਰ ਉੱਤੇ ਬਹਿ ਕੇ ਜਦੋਂ ਸੱਜਰੇ ਤੇ ਮੋਟੇ ਚਿੱਟੇ ਗੋਂਗਲੂ ਧੋਂਦੀ ਜਾਂ ਲੰਮੀਆਂ ਪਤਲੀਆਂ ਮੂਲੀਆਂ ਧੋਂਦੀ, ਕੋਈ ਗੋਂਗਲੂ ਜਾਂ ਕੋਈ ਮੂਲੀ ਉਹ ਹੱਥਾਂ ਵਿੱਚੋਂ ਰੇੜ੍ਹ ਦਿੰਦੀ ਸੀ ਤੇ ਫੇਰ ਉਹਨੂੰ ਜਾਪਦਾ ਸੀ ਉਹਨੇ ਆਪਣੀ ਚਾਚੀ ਕੋਲੋਂ ਮਾੜਾ ਜਿਹਾ ਬਦਲਾ ਲੈ ਲਿਆ ਸੀ। ਤਾਰਾ ਮਾਂ-ਪਿਓ ਦੇ ਰੁੱਖ ਨਾਲੋਂ ਟੁੱਟੀ ਹੋਈ ਟਾਹਣੀ ਸੀ। ਤਨੋਂ ਵੀ ਸੁੱਕਦੀ ਗਈ, ਮਨੋਂ ਵੀ ਸੁੱਕਦੀ ਗਈ। ਫੇਰ ਇੱਕ ਹੋਣੀ ਵਾਪਰ ਗਈ। ਉਹਦਾ ਪਿਓ, ਆਖਦੇ ਹਨ, ਹਜ਼ਾਰਾਂ ਰੁਪਈਆਂ ਦੀਆਂ ਥੈਲੀਆਂ ਭਰ ਕੇ ਘਰ ਮੁੜਿਆ ਤੇ ਮੁੜੇ ਨੂੰ ਅਜੇ ਵਰ੍ਹਾ ਨਹੀਂ ਸੀ ਲੰਘਿਆ, ਉਹ ਵੀ ਉਸੇ ਦੇਸ਼ ਚਲਾ ਗਿਆ ਜਿਹਦਾ ਕਿਸੇ ਨੂੰ ਨਾਂ ਨਹੀਂ ਸੀ ਆਉਂਦਾ। ਆਖਦੇ ਹਨ, ਚਾਚੇ ਨੇ ਗਵਾਹ ਦੀਆਂ ਮੁੱਠਾਂ ਵਿੱਚ ਮੋਹਰਾਂ ਭਰ ਕੇ ਆਪਣੇ ਮਰਨ ਵਾਲੇ ਭਰਾ ਦੀ ਵਸੀਅਤ ਪਾੜ ਦਿੱਤੀ ਸੀ ਤੇ ਫਿਰ ਜਿਹੜੀਆਂ ਥੈਲੀਆਂ ਵਿੱਚ, ਆਖਦੇ ਹਨ, ਮੋਹਰਾਂ ਭਰੀਆਂ ਹੋਈਆਂ ਸਨ, ਉਹ ਕਿਸੇ ਨਹੀਂ ਸਨ ਵੇਖੀਆਂ। ਉਂਜ ਚਾਚੀ ਦੀਆਂ ਬੁੱਢੀਆਂ ਬਾਹਾਂ ਨੇ ਆਪਣੀ ਜਵਾਨੀ ਦਾ ਉਲਾਂਭਾ ਲਾਹ ਲਿਆ ਸੀ। ਉਹਨੇ ਵੀਹਾਂ-ਵੀਹਾਂ ਤੋਲਿਆਂ ਦੇ ਸੋਨੇ ਦੇ ਬੰਦ ਪਾ ਲਏ ਤੇ ਵੀਹਾਂ-ਵੀਹਾਂ ਤੋਲਿਆਂ ਦੇ ਗੋਖੜੂ।
ਆਪਣੀਆਂ ਧੀਆਂ ਦੇ ਵਿਆਹ ਵਾਸਤੇ ਉਹਨੇ ਮੋਹਰਾਂ ਦੀਆਂ ਬੁਗਤੀਆਂ ਬਣਵਾਈਆਂ ਸਨ, ਪਰੀਬੰਦ ਬਣਵਾਏ ਸਨ ਤੇ ਜਦੋਂ ਸੁਨਿਆਰੇ ਨੇ ਕੁੜੀਆਂ ਦਾ ਮੇਚਾ ਲੈ ਕੇ ਹੱਥਾਂ ਦੀਆਂ ਪੌਂਚੀਆਂ ਘੜੀਆਂ ਸਨ, ਮੁੜ-ਮੁੜ ਆਖਿਆ ਸੀ, ਸ਼ਾਹ ਨੇ ਬਾਦਸ਼ਾਹਾਂ ਵਾਲਾ ਦਿਲ ਕੱਢਿਆ ਏ, ਸਿਰ ਤੋਂ ਪੈਰਾਂ ਤੱਕ ਕੁੜੀਆਂ ਲੱਦੀਆਂ ਜਾਣਗੀਆਂ। ਚਾਚੇ ਦੀਆਂ ਧੀਆਂ ਜਿਉਂ-ਜਿਉਂ ਲੱਦੀਆਂ ਜਾਣ ਲੱਗੀਆਂ ਸਨ, ਮਰਨ ਵਾਲੇ ਤਾਏ ਦੀ ਧੀ ਬੁੱਚੀ ਹੋਣ ਲੱਗ ਪਈ ਸੀ। ਚਾਚੇ ਨੂੰ ਜਿਉਂ-ਜਿਉਂ ਲੋਕ ਬਾਦਸ਼ਾਹ ਆਖਦੇ ਸਨ, ਤਿਉਂ-ਤਿਉਂ ਭਤੀਜੀ ਨੂੰ ਜਾਪਦਾ ਸੀ ਕਿਸੇ ਨੇ ਉਹਦੇ ਭਵਿੱਖ ਨੂੰ ਸੰਨ੍ਹ ਲਾ ਲਈ ਸੀ। ਅਣਜਾਣੀ ਕੁੜੀ ਹੁਣ ਅਣਜਾਣੀ ਨਹੀਂ ਸੀ ਰਹੀ, ਹੁਣ ਉਹ ਆਪਣੀ ਛਾਤੀ ਉੱਤੇ ਚੁੰਨੀ ਦਾ ਪੱਲਾ ਰੱਖਣ ਲੱਗ ਪਈ ਸੀ। ਭਾਵੇਂ ਐਤਕੀਂ ਫ਼ਸਲ ਨਹੀਂ ਹੋਈ, ਪਰ ਚੰਗਾ ਲੋੜਵੰਦਾ ਘਰ ਏ, ਜੋ ਵੀ ਸਰਦਾ ਪੁੱਜਦਾ ਏ ਦੇ ਕੇ ਤਾਰੋ ਦੇ ਹੱਥ ਪੀਲੇ ਕਰ ਛੱਡਣੀਆਂ, ਚਾਚੀ ਪਿੰਡ ਦੀਆਂ ਤ੍ਰੀਮਤਾਂ ਨੂੰ ਕਹਿ ਰਹੀ ਸੀ। ਤਾਰਾ ਨੇ ਸੁਣਿਆ ਸੀ ਤੇ ਉਹਨੂੰ ਜਾਪਿਆ ਸੀ, ਹੁਣ, ਹੁਣ ਸ਼ਾਇਦ ਉਹਦੇ ਮਨ ਦੀ ਸੁੱਕੀ ਹੋਈ ਟਾਹਣੀ ਫੇਰ ਹਰੀ ਕਚੂਚ ਬਣ ਜਾਏਗੀ। ਹਰੀ ਕਚੂਚ ਟਾਹਣੀ ਬਣਨ ਦੀ ਆਸ ਵਿੱਚ ਤਾਰਾ ਨੇ ਕਿੰਨੇ ਦਿਨ ਮੈਲੇ ਕੱਪੜੇ ਪਾ ਕੇ ਮਾਈਏਂ ਪੈਣ ਦੀ ਰਸਮ ਪੂਰੀ ਕੀਤੀ ਸੀ। ਉਂਝ ਉਹਦੀ ਅੱਲ੍ਹੜ ਜਵਾਨੀ ਉਹਦੇ ਕੰਨਾਂ ਵਿੱਚ ਕਹਿੰਦੀ ਸੀ, ਤੂੰ ਤੇ ਝੱਲੀ ਏਂ, ਜਦੋਂ ਦੀ ਜੰਮੀ ਏਂ ਉਦੋਂ ਦੀ ਮਾਈਏਂ ਪਈ ਹੋਈ ਏਂ, ਲੋਕੀਂ ਤਾਂ ਚਾਰ ਦਿਨ ਮਾਈਏਂ ਪੈਂਦੇ ਨੇ। ਚਾਚੀ ਦੇ ਆਖੇ ਮੁਤਾਬਕ ਤਾਰਾ ਦੇ ਹੱਥ ਪੀਲੇ ਹੋ ਗਏ ਸਨ। ਉਹ ਆਪਣੇ ਗੁੱਟਾਂ ਵੱਲ ਵੇਖਦੀ ਰਹੀ ਸੀ। ਕੋਈ ਸੁਨਿਆਰਾ ਉਹਦਾ ਮੇਚਾ ਲੈਣ ਨਹੀਂ ਸੀ ਆਇਆ। ਉਹਦੇ ਚੂੜੇ ਵਿੱਚ ਸੋਨੇ ਦਾ ਇੱਕ ਪੁਰਾਣਾ ਕੰਗਣ ਬਿਨਾਂ ਮੇਚਿਓਂ ਹੀ ਅੜਾ ਦਿੱਤਾ ਗਿਆ ਸੀ ਤੇ ਜਿਹੜੇ ਲੋੜਵੰਦੇ ਘਰ ਦੀ ਆਸ ਨਾਲ ਉਹਨੂੰ ਜਾਪਿਆ ਸੀ ਕਿ ਉਹ ਕਿਸੇ ਦਿਨ ਮੁੜ ਕੇ ਹਰੀ ਕਚੂਚ ਟਾਹਣੀ ਬਣ ਜਾਏਗੀ, ਉਹ ਘਰ ਉਹਦੇ ਪਾਸੇ ਛਿੱਲਣ ਲੱਗ ਪਿਆ। ਤਾਰਾ ਦੇ ਘਰ ਵਾਲੇ ਦੀ ਮੁੱਠ ਗਰਮ ਨਹੀਂ ਸੀ ਹੋਈ, ਇਸ ਲਈ ਮੁੱਠ ਦੀ ਥਾਵੇਂ ਉਹਦੀ ਜ਼ਬਾਨ ਤੱਤੀ ਹੋ ਗਈ ਸੀ। ਉਹ ਮਾੜੀ-ਮਾੜੀ ਗੱਲੇ ਆਪਣੀ ਸੱਜਰ ਵਿਆਹੀ ਨੂੰ ਆਖਦਾ ਸੀ, ਆ ਤੇਰਾ ਪਿੰਡਾ ਸੇਕਾਂ। ਆਏ ਦਿਨ ਪਿੰਡਾ ਸੇਕਿਆ ਜਾਣ ਲੱਗਾ ਤੇ ਤਾਰਾ ਸੁੱਕੀ ਹੋਈ ਟਾਹਣੀ ਹੁਣ ਧੁਖਣ ਵੀ ਲੱਗ ਪਈ ਸੀ ਤੇ ਫੇਰ ਉਹਦੀ ਜਵਾਨੀ ਇਸ ਧੂੰਏਂ ਨਾਲ ਕਾਲੀ ਹੋਣ ਲੱਗ ਪਈ ਸੀ। ਔਰਤ ਦੀ ਜਵਾਨੀ ਭਾਵੇਂ ਸੁੱਕ ਜਾਵੇ, ਪਰ ਉਹਦੀ ਕੁੱਖ ਹਰੀ ਹੋਣੋਂ ਨਹੀਂ ਰਹਿੰਦੀ। ਤਾਰਾ ਬੇਹੀ ਰੋਟੀ ਉੱਤੇ ਅਚਾਰ ਦੀ ਫਾੜੀ ਰੱਖ ਕੇ ਖਾਂਦੀ ਸੀ ਤੇ ਸੋਚਦੀ ਸੀ। ਤੇ ਫੇਰ ਵਰ੍ਹਿਓਂ ਅੰਦਰ ਤਾਰਾ ਦੀ ਧੂੰਏਂ ਨਾਲ ਕਾਲੀ ਹੁੰਦੀ ਜਾਂਦੀ ਜਵਾਨੀ ਵਿੱਚੋਂ ਇੱਕ ਚਿੱਟੀ ਕਲੀ ਉੱਗ ਪਈ ਸੀ, ਕੰਮੀ। ਕੰਮੀ ਅਜੇ ਪੰਘੂੜੇ ਵਿੱਚ ਸੀ ਜਦੋਂ ਇੱਕ ਦਿਹਾੜੇ ਉਹਦੇ ਪਿਓ ਨੇ ਫੇਰ ਆਪਣੀ ਘਰਵਾਲੀ ਨੂੰ ਮਾਰਿਆ। ਮਾਂ ਦੀਆਂ ਚੀਕਾਂ ਪੰਘੂੜੇ ਵਿੱਚ ਪਈ ਹੋਈ ਕੰਮੀ ਦੇ ਕੰਨਾਂ ਵਿੱਚ ਪਈਆਂ। ਕੰਮੀ ਦੇ ਅਯਾਣਿਆਂ ਕੰਨਾਂ ਨੂੰ ਸਮਝ ਕੁਝ ਨਾ ਲੱਗੀ, ਪਰ ਤਿੜ-ਤਿੜ ਕਰਦੀ ਲੱਕੜ ਵਿੱਚੋਂ ਇੱਕ ਚਿਣਗ ਉੱਡ ਕੇ ਉਹਦੇ ਅਚੇਤ ਮਨ ਵਿੱਚ ਪੈ ਗਈ। ਤੇਰੇ ਪਿੰਡੋਂ ਖ਼ਤ ਆਇਆ ਏ, ਇੱਕ ਦਿਨ ਕੰਮੀ ਦੇ ਪਿਓ ਨੇ ਕੰਮੀ ਦੀ ਮਾਂ ਨੂੰ ਆਖਿਆ। ਕੰਮੀ ਦੇ ਮਾਂ-ਪਿਓ ਹੁਣ ਲੁਧਿਆਣੇ ਆ ਗਏ ਹੋਏ ਸਨ। ਕਿਹਦਾ ਖ਼ਤ?
ਤੇਰੀ ਸਹੇਲੀ ਹੁੰਦੀ ਸੀ ਨਾ ਬਾਲੋ, ਉਹਦੇ ਘਰ ਵਾਲੇ ਦਾ। ਕੀ ਲਿਖਿਆ ਸੂ? ਉਹਨੂੰ ਕੋਈ ਕੰਮ ਏ ਇੱਥੇ ਸ਼ਹਿਰ। ਲਿਖਿਆ ਸੂ, ਮੇਰੀ ਘਰਵਾਲੀ ਤੇ ਮੇਰਾ ਮੁੰਡਾ ਵੀ ਸ਼ਹਿਰ ਵੇਖਣਾ ਚਾਹੁੰਦੇ ਨੇ। ਮੈਂ ਤਿੰਨਾਂ ਚੌਂ ਦਿਨਾਂ ਲਈ ਤੁਹਾਡੇ ਕੋਲ ਰਵਾਂਗਾ, ਉਹ ਵੀ ਮੇਰੇ ਨਾਲ ਆਉਣਗੇ। ਫੇਰ? ਫੇਰ ਕੀ, ਮੈਂ ਲਿਖ ਦਿੱਤਾ ਜੇ, ਆ ਜਾਵੋ। ਕਾਹਨੂੰ ਲਿਖਣਾ ਸੀ? ਕਿਉਂ, ਤੈਨੂੰ ਦੋ ਰੋਟੀਆਂ ਵੱਧ ਲਾਂਦਿਆਂ ਤਕਲੀਫ਼ ਹੁੰਦੀ ਏ? ਦੋ ਰੋਟੀਆਂ ਦੀ ਮੈਨੂੰ ਕਾਹਦੀ ਤਕਲੀਫ਼ ਹੋਣੀ ਏ? ਪਰ ਉਹ ਨਾ ਹੀ ਆਉਣ ਤਾਂ ਚੰਗਾ ਏ। ਕਿਉਂ? ਇੱਥੇ ਢੱਕੀ ਰਿੱਝਦੀ ਪਈ ਏ, ਕਾਹਨੂੰ ਕੋਈ ਵੇਖੇ? ਤੁਸਾਂ ਬੋਲਣੋਂ ਰਹਿਣਾ ਨਹੀਂ, ਕਾਹਨੂੰ ਪਰਾਏ ਕੰਨੀਂ ਵਾਜ ਪਏ? ਮੇਰੀ ਜੀਭ ਨੂੰ ਕੰਡੇ ਲੱਗੇ ਹੋਏ ਨੇ? ਕੰਡੇ ਲੱਗੇ ਹੋਏ ਨੇ ਕਿ ਫੁੱਲ ਲੱਗੇ ਹੋਏ ਨੇ, ਇਹ ਤਾਂ ਰੱਬ ਜਾਣਦਾ ਏ। ਪਰ ਮੈਂ ਤਾਂ ਸਾਰੀ ਉਮਰ ਸਹਿਣੀਆਂ ਨੇ, ਲੋਕੀ ਕਾਹਨੂੰ ਤਮਾਸ਼ਾ ਵੇਖਣ? ਕੰਮੀ ਦਾ ਪਿਓ ਇਸ ਗੱਲੋਂ ਵੀ ਤੱਤਾ ਹੋ ਪਿਆ ਤੇ ਕੰਮੀ ਦੀ ਮਾਂ ਸਾਰੀ ਰਾਤ ਆਪਣੇ ਪਿੰਡੇ ਨੂੰ ਰੂੰ ਦਾ ਸੇਕ ਦਿੰਦੀ ਰਹੀ। ਬਾਲੋ, ਉਹਦਾ ਘਰ ਵਾਲਾ ਤੇ ਉਹਨਾਂ ਦਾ ਮੁੰਡਾ ਸਤਪਾਲ ਜਿਸ ਦਿਹਾੜੇ ਆਏ, ਕੰਮੀ ਦੀ ਮਾਂ ਮਸਾਂ ਮੰਜੀ ਉੱਤੋਂ ਉੱਠਣ ਜੋਗੀ ਹੋਈ ਸੀ। ਹਾਏ ਮੈਂ ਮਰ ਜਾਵਾਂ, ਤੂੰ ਤੇ ਸਗੋਂ ਹੀ ਨਿੱਘਰ ਗਈ ਏਂ। ਬਾਲੋ ਨੇ ਆਣ ਕੇ ਆਪਣੀ ਚਿਰਾਂ ਦੀ ਵਿਛੜੀ ਹੋਈ ਸਹੇਲੀ ਨੂੰ ਜੱਫੀ ਪਾ ਲਈ। ਕਦੇ ਵੇਲਾ ਸੀ ਜਦੋਂ ਦੋਹਾਂ ਸਹੇਲੀਆਂ ਨੇ ਚੁੰਨੀਆਂ ਵਟਾਈਆਂ ਸਨ। ਪਿੰਡ ਦੀ ਇੱਕ ਤਾਈ ਹਰਦੁਆਰੋਂ ਗੰਗਾ ਜਲ ਲਿਆਈ ਸੀ ਤੇ ਦੋਹਾਂ ਕੁੜੀਆਂ ਨੇ ਗੰਗਾ ਜਲ ਦੀਆਂ ਝੂਲੀਆਂ ਭਰ ਕੇ ਆਪਣੀਆਂ ਚੁੰਨੀਆਂ ਵਟਾ ਲਈਆਂ ਸਨ ਤੇ ਰਿਉੜੀਆਂ ਦਾ ਪ੍ਰਸ਼ਾਦ ਵੰਡ ਕੇ ਪੱਕੀਆਂ ਸਹੇਲੀਆਂ ਪੈ ਗਈਆਂ ਸਨ। ਤੇ ਫਿਰ ਬਾਲੋ ਨੇ ਆਪਣੇ ਵਿਆਹ ਵੇਲੇ ਆਪਣੇ ਕਲੀਰੇ ਦਾ ਖੋਪਾ ਤਾਰਾ ਦੇ ਸਿਰ ਉੱਤੇ ਮਾਰਿਆ ਸੀ। ਕਹਿੰਦੇ ਹਨ, ਜਦੋਂ ਕੋਈ ਸਹੇਲੀ ਆਪਣੇ ਕਲੀਰੇ ਦਾ ਖੋਪਾ ਆਪਣੀ ਕੁਆਰੀ ਸਹੇਲੀ ਦੇ ਸਿਰ ਉੱਤੇ ਮਾਰੇ ਤਾਂ ਫੇਰ ਉਹਦਾ ਵਿਆਹ ਵੀ ਛੇਤੀ ਹੋ ਜਾਂਦਾ ਹੈ। ਤਾਰਾ ਨੂੰ ਸਭੋ ਕੁਝ ਚੇਤੇ ਆਇਆ ਤੇ ਫੇਰ ਉਹਦਾ ਮਨ ਉੱਬਲ ਪਿਆ। ਉਹਦਾ ਜੀਅ ਕੀਤਾ ਉਹ ਆਖੇ, ਨੀ ਬਾਲੋ ਭੈੜੀਏ, ਕਿਹੜੇ ਦਿਲ ਨਾਲ ਮੇਰੇ ਸਿਰ ਉੱਤੇ ਕਲੀਰਾ ਮਾਰਿਆ ਸੀ? ਵਿਆਹ ਤਾਂ ਮੇਰਾ ਹੋ ਗਿਆ, ਪਰ ਕਿਹੋ ਜਿਹਾ ਵਿਆਹ ਹੋਇਆ? ਪਰ ਫੇਰ ਤਾਰਾ ਨੇ ਆਪਣਾ ਮਨ ਮੀਟ ਲਿਆ। ਸੋਚਣ ਲੱਗੀ, ਖਿੱਦੋ ਨੂੰ ਫੋਲੀਏ ਤਾਂ ਵਿੱਚੋਂ ਲੀਰਾਂ ਹੀ ਨਿਕਲਦੀਆਂ ਨੇ। ਤੇ ਨਾਲੇ ਤਾਰਾ ਨੇ ਸੋਚਿਆ, ਸਹੇਲੀਆਂ ਚੁੰਨੀਆਂ ਤਾਂ ਵਟਾ ਸਕਦੀਆਂ ਨੇ, ਪਰ ਦਿਲ ਨਹੀਂ ਵਟਾ ਸਕਦੀਆਂ। ਹੱਸ ਕੇ ਆਖਣ ਲੱਗੀ, ਕੁਝ ਨਹੀਂ ਬਾਲੋ, ਪੌੜੀਆਂ ਵਿੱਚੋਂ ਡਿੱਗ ਪਈ ਸਾਂ, ਸਾਰੇ ਪਿੰਡੇ ਉੱਤੇ ਨੀਲ ਪੈ ਗਏ ਨੇ, ਮਸਾਂ ਅੱਜ ਮੰਜੀ ਉੱਤੋਂ ਉੱਠਣ ਜੋਗੀ ਹੋਈ ਆਂ। ਕੰਮੀ ਸੁਣਦੀ ਪਈ ਸੀ, ਦਸਾਂ ਵਰ੍ਹਿਆਂ ਦੀ ਕੰਮੀ। ਉਹਨੂੰ ਪਤਾ ਸੀ ਉਹਦੀ ਮਾਂ ਨੇ ਝੂਠ ਬੋਲਿਆ ਸੀ, ਉਹ ਪੌੜੀਆਂ ਵਿੱਚੋਂ ਕੋਈ ਨਹੀਂ ਸੀ ਡਿੱਗੀ। ਉਹਦੇ ਪਿਓ ਨੇ ਮਾਰ-ਮਾਰ ਕੇ ਉਹਦੇ ਪਿੰਡੇ ਉੱਤੇ ਨੀਲ ਪਾ ਛੱਡੇ ਸਨ। ਉਹ ਕੰਮੀ ਕੋਲੋਂ ਰੂੰ ਤੱਤਾ ਕਰਵਾ ਕਰਵਾ ਕੇ ਆਪਣੇ ਪਿੰਡੇ ਉੱਤੇ ਬੰਨ੍ਹਦੀ ਰਹੀ ਸੀ। ਕੰਮੀ ਅੱਜ ਦੀ ਨਹੀਂ, ਜਦੋਂ ਦੀ ਜੰਮੀ ਸੀ, ਆਪਣੀ ਮਾਂ ਦੇ ਪਿੰਡੇ ਦੇ ਨੀਲ ਪਛਾਣਨ ਲੱਗ ਪਈ ਸੀ। ਉਹ ਕਈ ਵਾਰ ਮਾਂ ਨਾਲ ਗੱਲੀਂ ਵੀ ਪੈ ਜਾਂਦੀ ਸੀ, ਮਾਂ, ਤੂੰ ਪਿੰਡ ਕਿਉਂ ਨਹੀਂ ਚਲੀ ਜਾਂਦੀ? ਕਿਹੜੇ ਪਿੰਡ ਜਾਵਾਂ ਕੰਮੀਏ, ਜੰਮਣ ਵਾਲੇ ਰਹੇ ਕੋਈ ਨਾ ਤੇ ਸਹੇੜਨ ਵਾਲਿਆਂ ਨੇ ਬਾਹਰੋਂ ਹੀ ਦੁਰਕਾਰ ਦੇਣਾ ਏ।
ਕੰਮੀ ਨੂੰ ਜੰਮਣ ਵਾਲਿਆਂ ਤੇ ਸਹੇੜਨ ਵਾਲਿਆਂ ਦਾ ਫ਼ਰਕ ਪਤਾ ਨਾ ਲੱਗਦਾ, ਪਰ ਉਹ ਕਦੇ ਅਚਾਨਕ ਆਖ ਦਿੰਦੀ, "ਮਾਂ, ਤੂੰ ਵਿਆਹ ਕਿਉਂ ਕਰਾਇਆ ਸੀ?" "ਵਿਆਹ ਤਾਂ ਸਾਰਿਆਂ ਨੂੰ ਕਰਾਉਣਾ ਪੈਂਦਾ ਏ ਕੰਮੀਏ, ਧੀਆਂ ਦੀ ਜੂਨ ਹੀ ਇਹੋ ਜਿਹੀ ਹੁੰਦੀ ਏ।" "ਤੇ ਫੇਰ ਵਿਆਹ ਕਰਾ ਕੇ ਮਾਰ ਪੈਂਦੀ ਏ?" "ਧੀਆਂ ਦੇ ਦੋ ਜਨਮ ਹੁੰਦੇ ਨੇ ਕੰਮੀਏ, ਵਿਆਹ ਉਹਨਾਂ ਦਾ ਦੂਸਰਾ ਜਨਮ ਹੁੰਦਾ ਏ, ਆਪੋ ਆਪਣੇ ਕਰਮਾਂ ਦੀ ਗੱਲ ਹੁੰਦੀ ਏ।" ਕੰਮੀ ਨੂੰ ਕਰਮਾਂ ਦੀ ਗੱਲ ਵੀ ਸਮਝ ਨਾ ਪੈਂਦੀ ਤੇ ਫੇਰ ਉਹ ਅੜੀ ਪੈ ਕੇ ਕਹਿੰਦੀ, "ਮਾਂ, ਮੈਨੂੰ ਬਾਊ ਜੀ ਚੰਗੇ ਨਹੀਂ ਲੱਗਦੇ।" ਕੰਮੀ ਪਹਿਲਾਂ ਆਪਣੇ ਪਿਓ ਨੂੰ ਭਾਈਆ ਆਖਦੀ ਹੁੰਦੀ ਸੀ, ਪਰ ਅੱਜ-ਕੱਲ੍ਹ ਸ਼ਹਿਰੀ ਕੁੜੀਆਂ ਦੀ ਰੀਸੇ ਬਾਊ ਜੀ ਆਖਣ ਲੱਗ ਪਈ ਸੀ। "ਤੈਨੂੰ ਤੇ ਉਹ ਬੜਾ ਪਿਆਰ ਕਰਦੇ ਨੇ ਕੰਮੀ।" "ਪਰ ਜਿਸ ਵੇਲੇ ਉਹ ਤੈਨੂੰ ਮਾਰਦੇ ਨੇ, ਮੈਨੂੰ ਚੰਗੇ ਨਹੀਂ ਲੱਗਦੇ। ਮਾਂ, ਤੂੰ ਬਾਊ ਜੀ ਕੋਲ ਕਿਉਂ ਰਹਿੰਦੀ ਏਂ?" "ਹੋਰ ਕਿੱਥੇ ਰਵਾਂ ਕੰਮੋ, ਜਨਾਨੀ ਆਟੇ ਦੀ ਤੌਣ ਹੁੰਦੀ ਏ। ਅੰਦਰ ਰੱਖੋ ਤਾਂ ਚੂਹੇ ਖਾਂਦੇ ਨੇ, ਬਾਹਰ ਰੱਖੋ ਤਾਂ ਕਾਂ ਪੈਂਦੇ ਨੇ।" ਕੰਮੀ ਨੂੰ ਚੂਹਿਆਂ ਦੀ ਤੇ ਕਾਵਾਂ ਦੀ ਗੱਲ ਕਦੀ ਵੀ ਸਮਝ ਨਹੀਂ ਸੀ ਲੱਗਦੀ, ਪਰ ਮਾਂ ਉੱਠ ਕੇ ਚੌਂਕੇ ਵਿੱਚ ਚਲੀ ਜਾਂਦੀ ਸੀ ਤੇ ਕੰਮੀ ਨੂੰ ਸਕੂਲ ਦਾ ਕੰਮ ਕਰਨਾ ਪੈ ਜਾਂਦਾ ਸੀ। ਅੱਜ ਕੰਮੀ ਦੀ ਮਾਂ ਨੇ ਕੰਮੀ ਦੇ ਸਾਹਮਣੇ ਝੂਠ ਬੋਲਿਆ ਸੀ। ਉਹ ਪੌੜੀਆਂ ਵਿੱਚੋਂ ਕੋਈ ਨਹੀਂ ਸੀ ਡਿੱਗੀ, ਪਰ ਉਹ ਆਪਣੀ ਸਹੇਲੀ ਨੂੰ ਆਖਦੀ ਪਈ ਸੀ ਕਿ ਪੌੜੀਆਂ ਵਿੱਚੋਂ ਡਿੱਗ ਕੇ ਉਹਦੇ ਸਾਰੇ ਪਿੰਡੇ ਉੱਤੇ ਨੀਲ ਪੈ ਗਏ ਸਨ। ਕੰਮੀ ਜਦੋਂ ਪੰਘੂੜੇ ਵਿੱਚ ਹੁੰਦੀ ਸੀ, ਜਿਹੜੀ ਚਿਣਗ ਉਹਦੇ ਅਲੂਏ ਮਨ ਵਿੱਚ ਪੈ ਗਈ ਸੀ, ਅੱਜ ਇਸ ਝੂਠ ਦੀ ਫੂਕ ਨੇ ਉਹਨੂੰ ਬਾਲ ਦਿੱਤਾ ਤੇ ਕੰਮੀ ਨੂੰ ਆਪਣੇ ਆਪ ਕੋਲੋਂ ਇੱਕ ਸੇਕ ਆਉਣ ਲੱਗ ਪਿਆ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।